ਹੇ ਗਾਇਸ, ਬਾਬਾ ਜੀ ਦੀ ਕਿਰਪਾ ਨਾਲ ਕੋਟਲੀ ਤੋਂ ਗਰਨਾ ਸਾਹਿਬ ਦੀ ਪੈਦਲ ਯਾਤਰਾ ਅਈਆਪੁਰ, ਮਾਡਲ ਟਾਊਨ, ਮੂਨਕਾ ਵਿੱਚ ਹੀ ਹੁੰਦੇ ਹੋਏ ਕਰਾਲਾ। ਇਹ ਮੋਰੇ ਮੂਨਕਾ ਪਿੰਡ ਹੈ ਜੋ ਸਾਹਮਣੇ ਤੁਹਾਨੂੰ ਦਿਖ ਰਿਹਾ ਹੈ। ਗਾਇਸ, ਪਿੰਡ ਮੂਨਕਾ ਤੋਂ ਬਾਅਦ ਨਿਕਲਦੇ ਹੋਏ ਇਹ ਪਿੰਡ ਬੋਲੇਵਾਲ, ਇਹ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਨੂੰ ਜਾਂਦੀ ਰੋਡ ਦੇ ਉੱਤੇ
ਆਸ ਪਿਆਸੀ ਫਿਰ ਕਹਤਾ
ਪੈਦਲ ਯਾਤਰਾ ਸ਼੍ਰੀ ਗਰਨਾ ਸਾਹਿਬ। ਹਾਂਜੀ ਗਾਇਸ, ਗੁਰਦੁਆਰਾ ਟਾਹਲੀ ਸਾਹਿਬ ਤੇ ਅੱਗਿਓਂ ਦੀ ਗੁਜ਼ਰਦੇ ਹੋਏ ਯਾਤਰਾ ਸ਼੍ਰੀ ਗਰਨਾ ਸਾਹਿਬ। ਬਾਬਾ ਜੀ ਦੀ ਕਿਰਪਾ ਨਾਲ ਯਾਤਰਾ ਸ਼੍ਰੀ ਗਰਨਾ ਸਾਹਿਬ ਪੈਦਲ ਯਾਤਰਾ। ਕਰੋ ਜੀ ਦਰਸ਼ਨ ਗੁਰਦੁਆਰਾ ਟਾਹਲੀ ਸਾਹਿਬ। ਇਹ ਗੁਰਦੁਆਰਾ ਟਾਹਲੀ ਸਾਹਿਬ ਤੋਂ ਪਿੰਡ ਕਰਾਲਾ ਨੂੰ ਜਾਂਦੀ ਹੋਈ ਰੋਡ ਤੇ ਪੈਦਲ ਯਾਤਰਾ ਸ਼੍ਰੀ ਗਰਨਾ ਸਾਹਿਬ।
ਹੁਣ ਕਦ ਮਿਲੀਐ
ਬਾਬਾ ਜੀ ਸੁੱਖ ਸੈਣੀ।
ਪ੍ਰਿਆ ਤੁਧ ਭਗਵੰਤ।
ਇਹ ਪਿੰਡ ਕਰਾਲਾ ਲੰਘਦੀ ਹੋਈ ਟ੍ਰੇਨ ਤੇ ਪੈਦਲ ਯਾਤਰਾ ਸ਼੍ਰੀ ਗਰਨਾ ਸਾਹਿਬ ਪਿੰਡ ਕਰਾਲਾ ਪੁਲਾਂ ਦੇ ਥੱਲਿਓਂ ਦੀ ਹੁੰਦੇ ਹੋਏ। ਇਹ ਪੁਲਾਂ ਦੇ ਦੂਜੇ ਪਾਸੇ main
ਪ੍ਰਿਆ ਤੁਧ ਭਗਵੰਤ।
Jalandhar to Pathankot highway.
ਹੁਣ ਕਦ ਮਿਲੀਐ ਪ੍ਰਿਆ ਤੁਧ
ਪੈਦਲ ਯਾਤਰਾ ਕੋਟਲੀ ਤੋਂ ਸ਼੍ਰੀ ਗਰਨਾ ਸਾਹਿਬ।
ਇੱਕ ਮਿਲਤੇ ਤਾਂ ਕਲ ਜੁਗ ਹੋਤਾ।
ਇਸ ਸਾਈਡ ਜਲੰਧਰ, ਇਸ ਸਾਈਡ ਦਸੂਹਾ, ਮੁਕੇਰੀਆਂ, ਜੰਮੂ। ਹਾਂਜੀ ਗਾਇਸ, ਪੈਦਲ ਯਾਤਰਾ ਸ੍ਰੀ ਗਰਨਾ ਸਾਹਿਬ। ਅਸੀਂ ਇਸ ਵੇਲੇ ਖੁੱਡਾ ਐਂਟਰ ਕਰ ਰਹੇ ਹਾਂ। ਇਹ ਖੁੱਡੇ ਦਾ ਸਟੇਸ਼ਨ, ਇਹ ਸਿੱਧੀ ਰੋਡ ਗਰਨਾ ਸਾਹਿਬ ਨੂੰ ਜਾ ਰਹੀ ਹੈ ਜੀ। ਲਓ ਜੀ, ਫਾਈਨਲੀ ਆਪਾਂ ਖੁੱਡਾ ਕ੍ਰਾਸ ਕਰ ਲਿਆ। ਇਹ ਖੁੱਡੇ ਦਾ ਦੂਜਾ ਫਾਟਕ ਫਾਟਕ ਜਿਹੜਾ ਗਰਨਾ ਸਾਹਿਬ ਸਾਈਡ ਨੂੰ, ਦਸੂਹੇ ਵਾਲੀ ਸਾਈਡ ਨੂੰ ਦੂਜਾ ਫਾਟਕ। ਠੀਕ ਪੂਰੇ ਦੋ ਘੰਟਿਆਂ ਦੇ ਵਿੱਚ ਅਸੀਂ ਇਹਨੂੰ ਕਲੀਅਰ ਕਰ ਲਿਆ। ਮੇਬੀ ਇੱਕ ਘੰਟੇ 'ਚ ਪੰਜ ਕਿਲੋਮੀਟਰ ਦੀ ਐਵਰੇਜ ਪੈਦਲ ਕੱਢੀ ਹੈ।
ਹਉ ਕੋਲੀ ਜੀਉ
ਲਓ ਜੀ, ਫਾਈਨਲੀ ਗਰਨਾ ਸਾਹਿਬ ਗੁਰੂ ਘਰ ਦਾ ਮੋੜ ਆ ਗਿਆ। ਇਹ ਸਾਹਮਣੇ ਤੁਹਾਡੇ ਪਠਾਨਕੋਟ ਨੂੰ ਜਾ ਰਿਹਾ ਹਾਈਵੇ ਤੇ ਪਿਛਲੇ ਪਾਸੇ ਜਲੰਧਰ ਆ, ਇਸ ਸਾਈਡ ਜਿੱਧਰੋਂ ਬੱਸ ਆ ਰਹੀ ਹੈ। ਠੀਕ ਹੈ ਜੀ, ਹੁਣ ਅਸੀਂ ਇੱਥੋਂ ਰਾਈਟ ਮੁੜ ਜਾਂਗੇ ਗੁਰਦੁਆਰਾ ਗਰਨਾ ਸਾਹਿਬ ਨੂੰ। ਇਹ ਵੀ ਇੱਕ ਕਿਲੋਮੀਟਰ ਦੇ ਏਰੀਏ ਤੇ ਗੁਰਦੁਆਰਾ ਗਰਨਾ ਸਾਹਿਬ ਹੈ ਜੀ।
ਇੱਕ ਘੜੀ ਨਾ ਮਿਲਤੇ
ਇਹ ਲਓ ਜੀ, ਗੁਰਦੁਆਰਾ ਗਰਨਾ ਸਾਹਿਬ ਦਾ ਐਂਟਰੀ ਗੇਟ। ਇਹ ਵੀ ਇੱਥੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਗਰਨਾ ਸਾਹਿਬ ਹੈ ਜੀ। ਪਿੰਡ ਕੋਟਲੀ ਤੋਂ ਗਰਨਾ ਸਾਹਿਬ ਪੈਦਲ ਯਾਤਰਾ। ਲਓ ਜੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਨਾਲ, ਬਾਬਾ ਜੀ ਦੀ ਮਿਹਰ ਨਾਲ ਗੁਰਦੁਆਰਾ ਗਰਨਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਜੀ। ਆਹ ਐਂਟਰੀ ਗੇਟ ਗੁਰਦੁਆਰਾ ਸਾਹਿਬ ਦਾ।
ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੁਆ ਦੇਖੇ ਸਾਰੰਗ ਪਾਣੀ, ਚਿਰ ਹੁਆ ਦੇਖੇ ਸਾਰੰਗ
ਲਓ ਜੀ, ਗੁਰਦੁਆਰਾ ਗਰਨਾ ਸਾਹਿਬ ਜੀ ਦੀ ਦੀ ਕਿਰਪਾ ਨਾਲ ਪਹੁੰਚ ਚੁੱਕੇ ਹਾਂ ਜੀ। ਪਾਤਸ਼ਾਹੀ ਛੇਵੀਂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਸਥਾਨ ਗਰਨਾ ਸਾਹਿਬ ਤੱਕ ਪੈਦਲ ਯਾਤਰਾ ਉਹਨਾਂ ਦੀ ਕਿਰਪਾ ਨਾਲ
ਤਨ ਸੋ ਦੇਸ ਜਹਾਂ
ਸੰਪੂਰਨ ਹੋਈ ਹੈ ਜੀ। ਬੜੀ ਮਿਹਰ ਕੀਤੀ ਹੈ ਜੀ ਗੁਰੂ ਸਾਹਿਬ ਦਾ, ਕੋਟਾਨ ਕੋਟ ਸ਼ੁਕਰਾਨਾ ਕਰਦੇ ਹਾਂ ਜੀ।
ਜਹਾਂ ਤੂੰ ਵਸਿਆ।
ਇਹ ਹੈ ਜੀ ਲੰਗਰ ਹਾਲ ਗੁਰਦੁਆਰਾ ਗਰਨਾ ਸਾਹਿਬ। ਇਹ ਗੁਰਦੁਆਰਾ ਗਰਨਾ ਸਾਹਿਬ ਦੀ ਇਮਾਰਤ ਅੰਦਰੋਂ, ਇਹ ਬਿਲਡਿੰਗ।
ਹਉ ਕੋਲ ਕਮਾਈ, ਹਉ ਕੋਲੀ, ਹਉ
ਲਓ ਜੀ, ਫਾਈਨਲੀ ਗਰਨਾ ਸਾਹਿਬ ਤੋਂ ਟਾਂਡੇ ਨੂੰ ਪੈਦਲ ਹੀ ਵਾਪਸੀ ਮਹਾਰਾਜ ਦੀ ਮਿਹਰ ਨਾਲ ਮੋੜੇ ਪਾਏ ਗਏ ਹਨ। ਆਪਾਂ ਗੁਰਦੁਆਰਾ ਗਰਨਾ ਸਾਹਿਬ ਤੋਂ ਦੋ ਕਿਲੋਮੀਟਰ ਟਾਂਡੇ ਵਾਲੀ ਤਰਫ ਨੂੰ ਆ ਚੁੱਕੇ ਹਾਂ ਤੇ ਮੇ ਵੀ ਉਹੀ ਤਿੰਨ ਕੁ ਘੰਟੇ ਦੇ ਵਿੱਚ ਆਪਾਂ ਪੰਦਰਾਂ ਕਿਲੋਮੀਟਰ ਦਾ ਸਫ਼ਰ ਦੁਬਾਰਾ ਵੀ ਤੈਅ ਕਰ ਜਾਂਗੇ। ਲਓ ਜੀ, ਗਰਨਾ ਸਾਹਿਬ ਤੋਂ ਵਾਪਸੀ ਆਉਂਦਿਆਂ ਖੁੱਡੇ ਅੰਦਰ ਦਾਖਲ ਹੁੰਦੇ ਹੋਏ ਇਸ ਤੋਂ ਬਾਅਦ ਕਰਾਲਾ, ਟਾਹਲੀ ਸਾਹਿਬ, ਮੂਨਕਾ, ਮਾਡਲ ਟਾਊਨ ਹੁੰਦੇ ਹੋਏ ਕੋਟਲੀ।
ਤੁਧ ਭਗਵੰਤਾ, ਹੁਣ ਕਦ ਮਿਲੀਐ
ਹਾਂਜੀ, ਗਰਨਾ ਸਾਹਿਬ ਤੋਂ ਵਾਪਸ ਆਉਂਦੇ ਹੋਏ ਪਿੰਡ ਕਰਾਲਾ,
ਇੱਕ ਘੜੀ ਨਾ ਮਿਲਤੇ
ਉਹੀ ਪੁਲਾਂ ਦੇ ਥੱਲਿਓਂ ਦੀ ਜਿੱਥੋਂ ਦੀ ਸਵੇਰੇ ਟ੍ਰੇਨ ਟੱਕਰੀ ਸੀ। ਮੇ ਵੀ ਅਸੀਂ ਅੱਠ ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕੇ ਹਾਂ, ਸੱਤ ਹੋਰ ਰਹਿ ਗਿਆ ਪਿੰਡ ਦਾ। ਹਾਂਜੀ, ਇਹ ਪੁਲਾਂ ਦੇ ਅਗਲੇ ਪਾਸੇ ਪਿੰਡ ਕਰਾਲਾ ਜੀ, ਇਹ ਪਿੰਡ ਕਰਾਲਾ, ਇਸ ਤੋਂ ਅੱਗੇ ਗੁਰਦੁਆਰਾ ਟਾਹਲੀ ਸਾਹਿਬ, ਮੂਨਕਾ ਮਾਡਲ ਟਾਊਨ ਕੋਟਲੀ। ਪੈਦਲ ਯਾਤਰਾ ਸੰਪੂਰਨ ਹੋ ਜਾਊਗੀ ਅਪ ਡਾਊਨ।